ਸੋਚੋ, ਸਾਡੇ ਕੋਲ ਸ਼ਬਦ ਤਾਂ ਹੈਗੇ ਨੇ, ਪਰ ਹਰ ਸ਼ਬਦ ਦੀ ਇੱਕ ਹੱਦ ਹੁੰਦੀ ਹੈ, ਇੱਕ ਸੀਮਾ। ਤਾਂ ਫਿਰ ਉਸ ਚੀਜ਼ ਬਾਰੇ ਕਿਵੇਂ ਗੱਲ ਕਰੀਏ ਜਿਸ ਦੀ ਕੋਈ ਸੀਮਾ ਹੀ ਨਹੀਂ, ਜਿਸ ਦਾ ਕੋਈ ਰੂਪ ਨਹੀਂ, ਕੋਈ ਅੰਤ ਨਹੀਂ? ਇਹ ਇੱਕ ਇਹੋ ਜਿਹਾ ਸਵਾਲ ਹੈ ਜਿਸ ਨੇ ਸਦੀਆਂ ਤੋਂ ਸਾਨੂੰ ਸੋਚਣ ਤੇ ਮਜਬੂਰ ਕੀਤਾ ਹੈ। ਅੱਜ ਅਸੀਂ ਇੱਕ ਐਸੀ ਹੀ ਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਜੋ ਇਸੇ ਵੱਡੀ ਚੁਣੌਤੀ ਦਾ ਸਿੱਧਾ-ਸਿੱਧਾ ਜਵਾਬ ਦੇਣ ਦਾ ਯਤਨ ਕਰਦੀ ਹੈ।
ਤੇ ਬਾਣੀ ਦੀ ਸ਼ੁਰੂਆਤ ਹੀ ਦੇਖੋ ਕਿੰਨੀ ਜ਼ਬਰਦਸਤ ਹੈ, ਚੱਕਰ ਚਿੰਨਰ ਬਰਨ ਜਾਤੀ ਅਰੂਪਾਤੀ ਨਹਿੰਜੇ। ਮਤਲਬ ਕੋਈ ਰੂਪ ਨਹੀਂ, ਕੋਈ ਨਿਸ਼ਾਨ ਨਹੀਂ, ਕੋਈ ਜਾਤ ਪਾਤ ਨਹੀਂ। ਪਹਿਲੀ ਲਾਈਨ ਪੜ੍ਹ ਕੇ ਪਤਾ ਲੱਗ ਜਾਂਦਾ ਹੈ ਕਿ ਅਸੀਂ ਕਿਸੇ ਇਹੋ ਜਿਹੀ ਹਕੀਕਤ ਦੀ ਗੱਲ ਕਰਨ ਵਾਲੇ ਹਾਂ ਜੋ ਸਾਡੀ ਆਮ ਦੁਨਿਆਵੀ ਸਮਝ ਤੋਂ ਕਿਤੇ ਕਿਤੇ ਪਰੇ ਹੈ।
ਤਾਂ ਇਹ ਜਿਹੜੀ ਸਤਰ ਹੈ, ਇਹ ਕੋਈ ਇਕੱਲੀ ਕਾਰੀ ਲਾਈਨ ਨਹੀਂ ਹੈ, ਸਗੋਂ ਇੱਕ ਬਹੁਤ ਹੀ ਗਹਿਰੀ ਬਾਣੀ ਦਾ ਹਿੱਸਾ ਹੈ। ਤਾਂ ਸਵਾਲ ਉੱਠਦਾ ਹੈ ਕਿ ਆਖਿਰ ਇਹ ਰਚਨਾ ਹੈ ਕੀ ਤੇ ਇਸ ਦੇ ਰਚਨਾਹਾਰ ਕੌਣ ਨੇ? ਚਲੋ ਇਸ ਬਾਰੇ ਜਾਣਦੇ ਹਾਂ।
ਇਹ ਸ਼ਬਦ ਨੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ, ਤੇ ਇਸ ਪਵਿੱਤਰ ਰਚਨਾ ਦਾ ਨਾਮ ਹੈ ਜਾਪ ਸਾਹਿਬ। ਇਹ ਇੱਕ ਤਰ੍ਹਾਂ ਨਾਲ ਇੱਕ ਕਾਵਿਕ ਅਰਦਾਸ ਹੈ, ਇੱਕ ਕਵਿਤਾ ਦੇ ਰੂਪ ਵਿੱਚ ਕੀਤੀ ਗਈ ਪ੍ਰਾਰਥਨਾ ਜੋ ਉਸ ਪ੍ਰਮਾਤਮਾ ਦੇ ਅਣਗਿਣਤ ਬੇਅੰਤ ਗੁਣਾਂ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰਦੀ ਹੈ।
ਤੇ ਹਾਂ, ਇਹ ਸਿਰਫ ਇਤਿਹਾਸ ਦੀ ਕੋਈ ਕਵਿਤਾ ਨਹੀਂ ਹੈਗੀ, ਬਿਲਕੁਲ ਨਹੀਂ। ਇਸ ਦੇ ਉੱਨੀ ਸੌ ਨੜਿੰਨਵੇਂ ਛੰਦ ਨੇ ਤੇ ਇਹ ਅੱਜ ਵੀ ਸਿੱਖ ਰਹਿਤ ਮਰਿਆਦਾ ਦਾ ਇੱਕ ਜਿਉਂਦਾ ਜਾਗਦਾ ਹਿੱਸਾ ਨੇ। ਇਹ ਨਿਤਨੇਮ ਦੀਆਂ ਬਾਣੀਆਂ ਵਿੱਚੋਂ ਇੱਕ ਹੈ ਜਿਸ ਨੂੰ ਹਰ ਰੋਜ਼ ਸਵੇਰੇ ਪੜ੍ਹਿਆ ਜਾਂਦਾ ਹੈ।
ਤਾਂ ਫਿਰ ਸਵਾਲ ਉਹੀ ਆ ਜਾਂਦਾ ਹੈ ਕਿ ਆਖਿਰ ਇਹ ਬਾਣੀ ਉਸ ਬੇਅੰਤ ਨੂੰ, ਉਸ ਅਸੀਮ ਨੂੰ ਸ਼ਬਦਾਂ ਵਿੱਚ ਬੰਨ੍ਹਣ ਦੀ ਕੋਸ਼ਿਸ਼ ਕਰਦੀ ਕਿਵੇਂ ਹੈ? ਇਸ ਲਈ ਇੱਕ ਬੜਾ ਹੀ ਕਮਾਲ ਦਾ ਤਰੀਕਾ, ਇੱਕ ਬੜੀ ਕਮਾਲ ਦੀ ਰਣਨੀਤੀ ਵਰਤੀ ਗਈ ਹੈ।
ਉਹੀ ਗੱਲ ਕਿ ਸ਼ਬਦ ਆਉਣਗੇ ਕਿੱਥੋਂ? ਉਹ ਸ਼ਬਦ ਜਿਹੜੇ ਇਨਸਾਨੀ ਸੋਚ ਦੀ ਹੱਦ ਤੋਂ ਪਾਰ ਜਾ ਕੇ ਗੱਲ ਕਰ ਸਕਣ। ਖੈਰ, ਜਾਪ ਸਾਹਿਬ ਇਸ ਦਾ ਜਵਾਬ ਇੱਕ ਬਹੁਤ ਹੀ ਅਨੋਖੇ ਤਰੀਕੇ ਨਾਲ ਦਿੰਦਾ ਹੈ।
ਤੇ ਇਹੀ ਤਾਂ ਇਸ ਦੀ ਸਾਰੀ ਖੂਬਸੂਰਤੀ ਹੈ। ਦੇਖੋ, ਇਹ ਦੱਸਣ ਦੀ ਥਾਂ ਤੇ ਕਿ ਉਹ ਪਰਮਾਤਮਾ ਕੀ ਹੈ, ਇਹ ਬਾਣੀ ਸਾਨੂੰ ਦੱਸਦੀ ਹੈ ਕਿ ਉਹ ਕੀ ਨਹੀਂ ਹੈ। ਇਹ ਇੱਕ ਇੱਕ ਕਰਕੇ ਸਾਡੀਆਂ ਸਾਰੀਆਂ ਹੱਦਾਂ ਨੂੰ, ਸਾਡੇ ਸਾਰੇ ਬਣਾਏ ਹੋਏ ਦਾਇਰਿਆਂ ਨੂੰ ਤੋੜਦੀ ਜਾਂਦੀ ਹੈ। ਜਿਵੇਂ ਉਸ ਦਾ ਕੋਈ ਰੂਪ ਨਹੀਂ ਤਾਂ ਉਹ ਹੋਇਆ ਅਰੂਪ, ਉਸ ਦਾ ਕੋਈ ਥਾਂ ਠਿਕਾਣਾ ਨਹੀਂ ਤਾਂ ਉਹ ਹੈ ਅਠਾਵੇਂ, ਉਸ ਦੀ ਕੋਈ ਜਾਤ ਪਾਤ ਨਹੀਂ ਤਾਂ ਉਹ ਹੈ ਅਜਾਤ। ਇਸ ਤਰ੍ਹਾਂ ਇਹ ਬਾਣੀ ਨਕਾਰਾਤਮਕ ਸ਼ਬਦਾਂ ਰਾਹੀਂ ਇੱਕ ਸਕਾਰਾਤਮਕ ਤਸਵੀਰ ਬਣਾਉਂਦੀ ਹੈ।
ਪਰ ਰੁਕੋ, ਇਹ ਤਾਂ ਗੱਲ ਦਾ ਸਿਰਫ ਇੱਕ ਪਹਿਲੂ ਹੈ, ਕਹਾਣੀ ਦਾ ਸਿਰਫ ਅੱਧਾ ਹਿੱਸਾ। ਸਭ ਕੁਝ ਨਹੀਂ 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 ਕਹਿਣ ਤੋਂ ਬਾਅਦ ਬਾਣੀ ਇੱਕਦਮ ਪਾਸਾ ਬਦਲਦੀ ਹੈ। ਹੁਣ ਹੁਣ ਸ਼ੁਰੂ ਹੁੰਦੀ ਹੈ ਨਾਵਾਂ ਤੇ ਗੁਣਾਂ ਦੀ ਇੱਕ ਅਜਿਹੀ ਝੜੀ ਜਿਵੇਂ ਕੋਈ ਹੜ੍ਹ ਆ ਗਿਆ ਹੋਵੇ।
ਇੱਥੇ ਸ਼ਬਦ ਇੱਕ ਤੋਂ ਬਾਅਦ ਇੱਕ ਇੱਕ ਤੇਜ਼ ਵਹਾਅ ਵਾਂਗ ਆਉਂਦੇ ਨੇ। ਅੱਗੇ ਜੋ ਕੁਝ ਤੁਕਾਂ ਆਉਣਗੀਆਂ, ਉਹਨਾਂ ਨੂੰ ਸਿਰਫ ਸੁਣਨਾ ਨਹੀਂ, ਉਹਨਾਂ ਦੀ ਲੈਅ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਇਹ ਸਿਰਫ ਨਾਵਾਂ ਦੀ ਕੋਈ ਸੂਚੀ ਨਹੀਂ, ਇਹ ਇੱਕ ਧੁਨ ਹੈ, ਇੱਕ ਅਹਿਸਾਸ ਹੈ।
ਜਿਵੇਂ ਕਿ ਨਮਸਤਮ ਅਕਾਲੇ, ਯਾਨੀ ਉਸ ਅਕਾਲ ਨੂੰ, ਉਸ ਸਮੇਂ ਤੋਂ ਪਰੇ ਦੀ ਹਸਤੀ ਨੂੰ ਨਮਸਕਾਰ ਹੈ। ਫਿਰ ਅੱਗੇ ਨਮੋ ਸਰਵ ਕਰਤਾ, ਸਭ ਨੂੰ ਕਰਨ ਵਾਲਾ, ਸਭ ਦਾ ਸਿਰਜਣਹਾਰ।
ਤੇ ਫਿਰ ਉਸੇ ਸਾਹ ਵਿੱਚ ਬਿਲਕੁਲ ਇਸ ਦੇ ਉਲਟ, ਨਮੋ ਸਰਵਹਰਤਾ, ਸਭ ਦਾ ਵਿਨਾਸ਼ ਕਰਨ ਵਾਲਾ। ਇਹੀ ਤਾਂ ਕਮਾਲ ਹੈ ਇਸ ਬਾਣੀ ਦਾ, ਬਣਾਉਣ ਵਾਲਾ ਵੀ ਉਹ ਤੇ ਮਿਟਾਉਣ ਵਾਲਾ ਵੀ ਉਹ। ਇੱਕੋ ਹੀ ਹਸਤੀ ਦੇ ਦੋਵੇਂ ਗੁਣ ਇੱਕੋ ਥਾਂ ਤੇ।
ਤਾਂ ਇਸ ਤੋਂ ਅੰਦਾਜ਼ਾ ਹੁੰਦਾ ਹੈ ਕਿ ਇਹ ਦਾਇਰਾ ਕਿੰਨਾ ਕਿੰਨਾ ਜ਼ਿਆਦਾ ਵੱਡਾ ਹੈ। ਰਾਜਿਆਂ ਦੇ ਰਾਜੇ ਦੀ ਸ਼ਕਤੀ ਵੀ ਉਸ ਦੀ ਹੈ ਤੇ ਗਰੀਬ ਨਿਵਾਜ਼ ਦੀ ਦਇਆ ਵੀ ਉਸ ਦੀ। ਉਹ ਪਾਣੀ ਵਿੱਚ ਵੀ ਹੈ, ਧਰਤੀ ਤੇ ਵੀ। ਉਹ ਭਿਆਨਕ ਵੀ ਹੈ ਤੇ ਕੋਮਲ ਵੀ। ਮਤਲਬ ਹਰ ਗੁਣ, ਇਥੋਂ ਤੱਕ ਕਿ ਇੱਕ ਦੂਜੇ ਦੇ ਉਲਟ ਜਾਪਦੇ ਗੁਣ ਵੀ ਸਭ ਉਸੇ ਇੱਕ ਦੇ ਹੀ ਪ੍ਰਗਟਾਵੇ ਹਨ।
ਅੱਛਾ, ਤਾਂ ਫਿਰ ਇੰਨੇ ਸਾਰੇ ਨਾਵਾਂ ਦਾ, ਇੰਨੇ ਸਾਰੇ ਗੁਣਾਂ ਦਾ ਅਸਲ ਮਕਸਦ ਕੀ ਹੈ? ਇਹ ਸਾਰੀਆਂ ਨਦੀਆਂ ਜਾ ਕੇ ਕਿਹੜੇ ਇੱਕ ਸਮੁੰਦਰ ਵਿੱਚ ਮਿਲਦੀਆਂ ਨੇ? ਚਲੋ ਇਸ ਨੂੰ ਸਮਝਦੇ ਹਾਂ।
ਇਹਨਾਂ ਸੈਂਕੜੇ ਹਜ਼ਾਰਾਂ ਨਾਵਾਂ ਦੇ ਬਾਵਜੂਦ ਇਹਨਾਂ ਸਾਰਿਆਂ ਦੇ ਪਿੱਛੇ ਦਾ ਸੱਚ ਸਿਰਫ ਇੱਕ ਹੈ, ਇੱਕ। ਇਹ ਸਾਰੇ ਵੱਖ-ਵੱਖ ਰਸਤੇ ਇੱਕ ਹੀ ਮੰਜ਼ਿਲ ਵੱਲ, ਇੱਕ ਹੀ ਸੱਚਾਈ ਵੱਲ ਇਸ਼ਾਰਾ ਕਰਦੇ ਨੇ।
ਅਤੇ ਗੁਰੂ ਸਾਹਿਬ ਇਸ ਨੂੰ ਬਹੁਤ ਹੀ ਖੂਬਸੂਰਤ ਸ਼ਬਦਾਂ ਵਿੱਚ ਬਿਆਨ ਕਰਦੇ ਨੇ, ਨਮਸਤਮ ਸੁਏਕੇ ਨਮਸਤਮ ਅਨੇਕੇ, ਯਾਨੀ ਉਸ ਇੱਕ ਨੂੰ ਵੀ ਨਮਸਕਾਰ ਹੈ ਅਤੇ ਉਸ ਦੇ ਅਨੇਕਾਂ ਰੂਪਾਂ ਨੂੰ ਵੀ ਨਮਸਕਾਰ ਹੈ, ਕਿਉਂਕਿ ਉਹ ਇੱਕ ਵੀ ਹੈ ਤੇ ਉਹ ਅਨੇਕ ਵੀ ਹੈ, ਦੋਵੇਂ ਉਹੀ ਹੈ।
ਤੇ ਅਖੀਰ ਵਿੱਚ ਇਹ ਖੂਬਸੂਰਤ ਤੁਕ ਜਿਵੇਂ ਸਾਰੀ ਗੱਲ ਨੂੰ ਸਮੇਟ ਦਿੰਦੀ ਹੈ, ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ, ਅੰਤ ਕੋ ਫਿਰ ਏਕ। ਕੀ ਕਮਾਲ ਦੀ ਗੱਲ ਹੈ ਕਿ ਮੂਰਤ ਤਾਂ ਇੱਕ ਹੀ ਹੈ, ਪਰ ਉਸ ਦੇ ਦਰਸ਼ਨ, ਉਸ ਦੇ ਰੂਪ ਅਨੇਕਾਂ ਨੇ। ਪਰ ਜਦੋਂ ਇਹ ਸਾਰੀ ਖੇਡ, ਇਹ ਸਾਰਾ ਪਸਾਰਾ ਸਿਮਟਦਾ ਹੈ, ਤਾਂ ਅੰਤ ਵਿੱਚ ਬਾਕੀ ਸਿਰਫ ਉਹੀ ਇੱਕ ਰਹਿ ਜਾਂਦਾ ਹੈ।
ਤਾਂ ਅਸੀਂ ਮੁੜ ਕੇ ਉਸੇ ਸਵਾਲ ਤੇ ਆ ਖੜੇ ਹੁੰਦੇ ਹਾਂ ਜਿੱਥੋਂ ਸ਼ੁਰੂ ਕੀਤਾ ਸੀ ਕਿ ਹਜ਼ਾਰਾਂ ਨਾਮ ਉਸ ਇੱਕ ਅਨਾਮ ਵੱਲ, ਉਸ ਨਾਮ ਰਹਿਤ ਵੱਲ ਇਸ਼ਾਰਾ ਕਿਵੇਂ ਕਰ ਸਕਦੇ ਨੇ? ਸ਼ਾਇਦ ਜਵਾਬ ਇਸੇ ਵਿੱਚ ਹੀ ਹੈ। ਸ਼ਾਇਦ ਇਹੀ ਭਾਸ਼ਾ ਦੀ ਸਭ ਤੋਂ ਵੱਡੀ ਤਾਕਤ ਹੈ ਕਿ ਉਹ ਸ਼ਬਦਾਂ ਦਾ ਸਹਾਰਾ ਲੈ ਕੇ ਸਾਨੂੰ ਸ਼ਬਦਾਂ ਤੋਂ ਪਾਰ ਲੈ ਜਾਂਦੀ ਹੈ।